ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਤੇ ਸਾਡੇ ਐਸਐਸਪੀ ਸਾਹਿਬ ਸ੍ਰੀ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ 16 ਨੰਬਰ ਵਾਰਡ ਦੀ ਓਂਕਾਰ ਨਗਰ ਦੇ ਵਿੱਚ, ਉਹਦੇ ਵਿੱਚ ਅਸੀਂ ਜਿਹੜੀ ਆ ਛੇ ਨਾਕੇ ਲਗਾ ਰੱਖੇ ਨੇ, ਚਾਰ ਪੈਟਰੋਲਿੰਗਾਂ ਨੇ ਤੇ ਜਿਹੜੀ ਸਾਡੀਆਂ ਦੋ ਰਿਜ਼ਰਵਾਂ ਨੇ ਜਿਹੜੀ ਪੋਲਿੰਗ ਬੂਥ ਦੇ ਉੱਤੇ ਹਾਜ਼ਰ ਨੇ ਤੇ ਜਿੱਥੇ ਬਿਲਕੁਲ ਜਿਹੜੀ ਚੋਣ ਪ੍ਰਕਿਰਿਆ ਵਾ ਅਮਨ ਅਮਾਨ ਦੇ ਨਾਲ ਚੱਲ ਰਹੀ ਆ ਤੇ ਜਿਹੜੀ ਆ ਇਹ ਚੋਣ ਪ੍ਰਕਿਰਿਆ ਅਮਨ ਅਮਾਨ ਹੋ ਕੇ ਜਿਹੜੀਆਂ ਚੋਣਾਂ ਬੜੀ ਜਿਹਨੂੰ ਕਹਿੰਦੇ ਬਿਨਾਂ ਪੱਖਪਾਤ ਦੇ ਸੰਪੂਰਨ ਹੋਣਗੀਆਂ। ਨਹੀਂ ਜੀ, ਕੋਈ ਇਸ ਤਰ੍ਹਾਂ ਦਾ ਹੰਗਾਮਾ ਨਹੀਂ ਸੀ। ਉਹ ਆਪਸ ਦੇ ਵਿੱਚ ਦੋਵੇਂ ਪਾਰਟੀਆਂ ਦੇ ਬੂਥ ਤੋਂ ਕੋਈ ਏਦਾਂ ਕੋਈ ਗੱਲਬਾਤ, ਲੜਾਈ ਵਗੈਰਾ ਕੁਝ ਨਹੀਂ ਹੈ। ਸਿਰਫ ਨਾਰਮਲੀ ਆਪਸ 'ਚ ਬਸ ਉਹ ਕਹਿ ਸਕਦੇ ਆ ਵੀ ਹੈਲੋ ਹਾਈ ਹੋ ਰਹੀ ਸੀ ਤੇ ਲੋਕਾਂ ਨੇ ਕਹਿਤਾ ਹਾਂ ਹੰਗਾਮਾ। ਵੇਖੋ ਜੀ, ਸਾਡੀ ਆਲਰੇਡੀ ਸਿਕਿਉਰਿਟੀ ਲੱਗੀ ਆ। ਸਾਡੇ ਜਿਹੜੇ ਲਾਈਨ ਦੇ ਵਿੱਚ ਅਸੀਂ ਲਵਾ ਕੇ ਵਾਰੀ ਸਿਰ ਇਹਨਾਂ ਨੂੰ ਭੇਜ ਰਹੇ ਆ, ਤਾਂ ਆਪਣੀ ਜਿਹੜੀ ਵਾਰੀ ਸਿਰ ਲੋਕੀ ਵੋਟ ਪਾ ਕੇ ਆਪਣੀ ਅਮਨ ਆ ਤੇ ਜਾ ਰਹੇ ਨੇ। ਸਾਡੇ ਇਸ ਟਾਈਮ ਜੀ 70 ਦੇ ਕਰੀਬ ਕਰਮਚਾਰੀ ਇੱਥੇ ਲੱਗੇ ਹੋਏ ਨੇ। ਇਹ ਵੇਖੋ ਜੀ, ਇਹ ਹੈਗੀ ਤੇ ਵੈਸੇ 16 ਨੰਬਰ ਦੀ ਵਾਰਡ ਦੀ ਆ, ਪਰ ਹੁਣ ਸਾਰੇ ਇਹ ਲਾਗੇ ਜਿਹੜੇ ਲੱਗੇ ਵਾਰਡ ਨੇ ਸਾਰੇ, ਤੇ ਉੱਥੋਂ ਪਬਲਿਕ ਤਾਂ ਆਉਂਦੀ ਜਾਂਦੀ, ਉੱਥੇ ਇੱਕ ਦੂਜੇ ਨੂੰ ਹੈਲੋ ਹਾਈ ਹੁੰਦੇ ਸਾਰੇ, ਇੱਕ ਦੂਜੇ ਜਾਣਕਾਰ, ਬੜਾ ਛੋਟਾ ਜਿਹਾ ਸ਼ਹਿਰ ਆ, ਤਾਂ ਇੱਕ ਦੂਜੇ ਨਾਲ ਇਹਨਾਂ ਦੀ ਹੈਲੋ ਹਾਈ ਤਾਂ ਹੈਗੀ ਆ। ਨਹੀਂ, ਬਾਕੀ ਅੰਦਰ ਨਹੀਂ ਕੋਈ ਜਾ ਰਿਹਾ, ਉਹ ਤਾਂ ਸਿਰਫ ਜਿਹਨੇ ਵੋਟ ਪਾਉਣੀ ਉਹੀ ਅੰਦਰ, ਉਹਨੂੰ ਜਾਣਦਾ ਤੇ ਘਰ ਉਹੀ ਅੰਦਰ ਜਾ ਰਿਹਾ, ਹੋਰ ਕੋਈ ਬਾਹਰ ਦਾ ਬੰਦਾ ਨਹੀਂ ਜਾ ਰਿਹਾ। ਹੁਣ ਰੋਡ ਦੇ ਉੱਤੇ ਹੀ ਆ, ਮੇਨ ਰੋਡ ਆ, ਤੇ ਉੱਥੇ ਆਪਾਂ ਕਿਸੇ ਨੂੰ ਨਹੀਂ ਮਨਾ ਕਰ ਸਕਦੇ।
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ। ਸਾਨੂੰ ਲੋਕਾਂ ਦਾ ਹੰਗੂਰਾ ਸੀਗਾ। 1541 ਵੋਟਾਂ ਨੇ। ਮੇਰੇ ਖਿਆਲ ਦੇ ਵਿੱਚ 1000 ਵੋਟ ਦੇ ਕਰੀਬ ਜਿਹੜੀ ਆ ਉਹ ਪੋਲ ਹੋਏਗੀ। ਲੋਕ ਦੇਖੋ, ਇਸ ਵੇਲੇ ਜੋ 2021 ਦੇ ਵਿੱਚ ਜਦੋਂ ਇਲੈਕਸ਼ਨ ਹੋਈ ਸੀ ਤੇ ਇਹਨਾਂ ਨੇ ਲੋਕਾਂ ਨੂੰ ਮਤਲਬ ਇਲੈਕਸ਼ਨ ਲੜਨ ਨਹੀਂ ਦਿੱਤੀ ਕੈਂਡੀਡੇਟਸ ਨੂੰ। ਕਿਸੇ ਵੀ ਰਾਜਨੀਤਿਕ ਪਾਰਟੀ ਦਾ 1947 ਤੋਂ ਲੈ ਕੇ ਅੱਜ ਤੱਕ ਕਦੀ ਇਤਿਹਾਸ ਦੇ ਵਿੱਚ ਇਹ ਨਹੀਂ ਹੋਇਆ ਵੀ ਕਿਸੇ ਦਾ ਵੀ ਕੋਈ ਕੈਂਡੀਡੇਟ ਨਾ ਜਿੱਤਿਆ ਹੋਏ ਤੇ ਕੱਲੀ ਇੱਕ ਪਾਰਟੀ ਨੂੰ ਹੀ ਮਤਲਬ ਬਹੁਮਤ ਮਿਲ ਗਿਆ ਹੋਏ। ਉਦੋਂ ਵੀ ਬੜਾ ਰੌਲਾ ਸੀ ਵੀ ਇਹਨਾਂ ਨੇ ਮਸ਼ੀਨਾਂ ਦੇ ਨਾਲ ਜਾਂ ਕਿਸੇ ਤਰ੍ਹਾਂ ਦੀ ਕੋਈ ਹੇਰਾਫੇਰੀ ਕਰਕੇ ਜਿਹੜਾ ਇਹ ਇਲੈਕਸ਼ਨ ਜਿੱਤਿਆ। ਉਹਦਾ ਬਹੁਤ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਰਿਜ਼ੈਂਟਮੈਂਟ ਸੀ। ਜਦੋਂ ਮੈਂ ਲੋਕਾਂ ਦੇ ਵਿੱਚ ਗਿਆ, ਮੈਨੂੰ ਵੱਖ-ਵੱਖ ਸਿਆਸੀ ਪਾਰਟੀਆਂ ਨੇ, ਮੇਰੀ ਕੱਲੀ ਮੇਰੀ ਆਮ ਆਦਮੀ ਪਾਰਟੀ ਨੇ ਨਹੀਂ, ਮੈਨੂੰ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ। ਔਰ ਲੋਕ ਗੁਰਦਾਸਪੁਰ ਦੇ ਇਹ ਚਾਹੁੰਦੇ ਸੀ ਵੀ ਗੁਰਦਾਸਪੁਰ ਦੇ ਵਿੱਚ ਕਮ ਸੇ ਕਮ ਨਗਰ ਕੌਂਸਲ ਦੇ ਵਿੱਚ ਇੱਕ ਬੰਦਾ ਤਾਂ ਪਹੁੰਚਾਇਆ ਜਾਏ ਜਿਹੜਾ ਆਪੋਜੀਸ਼ਨ ਕਰ ਸਕੇ। ਹੁਣ ਤਾਂ ਇਹਨਾਂ ਦੀ ਆਪੋਜੀਸ਼ਨ ਕੋਈ ਨਹੀਂ ਹੈ। ਜਿਹੜੇ ਸਾਡੇ ਵਿਰੋਧੀ ਆ, ਉਹ ਤਾਂ ਬਾਂਹ ਖੜ੍ਹੇ ਕਰਨ ਵਾਲੇ ਹੀ ਆ, ਜੋ ਇਹ ਕਹਿਣਗੇ ਉਹ ਕਰੀ ਜਾਣਗੇ। ਅਸੀਂ ਇਹਨਾਂ ਦੀ ਜਿਹੜਾ ਜੋ ਵੀ ਕਮੀਆਂ ਨੇ ਗੁਰਦਾਸਪੁਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਅੱਜ ਸਫਾਈ ਦਾ ਬਹੁਤ ਮਾੜਾ ਹਾਲ ਹੈ। ਤੁਸੀਂ ਅਮਰ ਪੈਲੇਸ ਵਾਲੀ ਗਲੀ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਹਰ ਵੇਲੇ ਸੀਵਰੇਜ ਦਾ ਪਾਣੀ ਨਹਿਰਾਂ ਵਾਂਗ ਚੱਲਦਾ ਔਰ ਉੱਥੋਂ ਬਿਮਾਰੀਆਂ ਫੈਲਦੀਆਂ ਨੇ। ਜੋ ਕੂੜਾ ਕਰਕਟ ਹੈ, ਉਹ ਸ਼ਹਿਰ ਦੇ ਆਸੇ-ਪਾਸੇ ਜੋ ਚੁੱਕ ਕੇ ਪਹਿਲੇ ਤੇ ਸ਼ਹਿਰ ਦੇ ਵਿੱਚ ਢੇਰ ਲੱਗੇ ਹੁੰਦੇ ਆ, ਫਿਰ ਬਾਈਪਾਸ ਦੇ ਆਲੇ ਦੁਆਲੇ ਉਹਨੂੰ ਸੁੱਟਿਆ ਜਾਂਦਾ ਔਰ ਉਹਦੇ ਕਰਕੇ ਡੇਂਗੂ, ਦੂਸਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਦੀਆਂ ਨੇ। ਤੇ ਮਤਲਬ ਕਰਪਸ਼ਨ ਬਹੁਤ ਜ਼ਿਆਦਾ ਉੱਥੇ ਮਿਊਨਿਸਪਲ ਕੌਂਸਲ 'ਚ, ਮੈਂ ਇਹ ਮੁੱਦਾ ਵੀ ਲੈ ਕੇ ਗਿਆ ਸੀ। ਤੇ ਚੌਥੀ ਗੱਲ ਮੇਰੀ ਇਹ ਸੀ ਵੀ ਮੈਨੂੰ ਜੇ ਤੁਸੀਂ ਚੁਣ ਕੇ ਭੇਜ ਦਿਓ, ਅੱਗੇ ਹੀ ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਐਮਸੀ ਤੇ ਹੈਗਾ ਹੀ ਹੈ, ਤੇ ਤੁਸੀਂ ਇੱਕ ਪਰਿਵਾਰ ਦੇ ਵਿੱਚੋਂ ਦੋ ਐਮਸੀ ਭੇਜ ਵੀ ਦਓਗੇ ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਤੇ ਜੇ ਤੁਸੀਂ ਸਾਨੂੰ ਚੁਣ ਕੇ ਭੇਜਦੇ ਹੋ ਤੇ ਅਸੀਂ ਤੁਹਾਡੀ ਆਵਾਜ਼ ਉਠਾਵਾਂਗੇ, ਜੋ ਕਰਪਸ਼ਨ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਚੱਲ ਰਹੀ ਹੈ ਉਹਨੂੰ ਨੰਗਿਆਂ ਕਰਾਂਗੇ। ਤੁਹਾਨੂੰ ਯਾਦ ਹੋਏਗਾ ਕਿ ਕਿਸੇ ਸਮੇਂ ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਸੀ ਤੇ ਉਹਨਾਂ ਦੋ ਮੈਂਬਰ ਪਾਰਲੀਮੈਂਟ ਬੀਜੇਪੀ ਦੇ ਸੀ, ਪਰ ਉਦੋਂ ਵੀ ਬਹੁਤ ਆਪੋਜੀਸ਼ਨ ਸਟਰੋਂਗ ਸੀ। ਮੈਂ ਇੱਕ ਹੀ ਜਾਵਾਂਗਾ ਔਰ ਇਹ 28 ਨੂੰ ਪੂਰਾ ਦਾ ਪੂਰਾ ਜੋ ਉੱਥੇ ਚੱਲ ਰਿਹਾ ਨਾ ਜੀ, ਉਹ ਮੈਂ ਤੁਹਾਡੇ ਵਿੱਚ, ਤੁਹਾਡੇ ਮਾਧਿਅਮ ਰਾਹੀਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਜੇ ਮੈਨੂੰ ਜਿਸ ਤਰੀਕੇ ਨਾਲ ਪਿਆਰ ਮਿਲਿਆ ਹੈ, ਮੈਨੂੰ ਸ਼ਕਤੀ ਮੇਰੇ ਵੋਟਰਾਂ ਨੇ ਦਿੱਤੀ ਤੇ ਮੈਂ ਉਹਨੂੰ ਪੂਰੀ ਤਰ੍ਹਾਂ ਨੰਗਿਆਂ ਕਰਾਂਗਾ।
ਸਰ, ਇਹ ਸਭ ਤੋਂ ਪਹਿਲਾਂ ਵਾਰਡ ਇੱਕ ਹੀ ਹੁੰਦੀ ਹੈ ਸਾਰੀ, ਇਹ 16 ਤੇ 17, ਇਹ 2021 ਜਦੋਂ ਕੌਂਸਲਰ ਇਲੈਕਸ਼ਨ ਹੋਇਆ, ਉਦੋਂ ਅਲੱਗ ਹੋਈ ਹੈ। ਤੇ ਮੈਂ 2017 ਤੋਂ ਲੈ ਕੇ ਅੱਜ 2024 ਤੱਕ ਸਰ ਮੈਂ ਵਾਰਡ 'ਚ ਕੰਮ ਕਰ ਰਿਹਾ। ਤੇ ਇਹ ਜਿੰਨੇ ਵੀ ਕਿਸੇ ਇੱਕ ਪਰਿਵਾਰ 'ਚ, ਜਿਵੇਂ ਇਹਨਾਂ ਨੇ ਕਿਹਾ ਕਿ ਦੋ ਸੀਟਾਂ, ਇਹ ਜਿੰਨੇ ਵੀ ਸਰਵੇ ਹੋਏ, ਹਰ ਸਰਵੇ ਨਾਂ ਆ ਗਿਆ ਕਿ ਵਰੁਣ ਸੀਟ ਦੋ, ਵਰੁਣ ਸ਼ਰਮਾ ਸੀਟ ਦੋ। ਸਰ, ਇੱਕ ਮਿਹਨਤ ਦਾ ਤੇ ਇੱਕ ਫਲ ਚਲੋ ਰੱਬ ਵੱਲੋਂ ਵੀ ਮਿਲਦਾ ਹੀ ਹੈ ਜੀ। ਤੇ ਵਾਰਡ 'ਚ ਸਰ ਆਪਾਂ ਕੋਈ ਕੰਮ ਜਿਹੜਾ ਹੈ ਕਿ ਕੋਈ ਕਮੀ ਨਹੀਂ ਰਹਿਣ ਦਿੱਤੀ। ਜੋ ਸਰਕਾਰੀ ਫੈਸਿਲਿਟੀ ਆਉਂਦੀਆਂ ਜ਼ਰੂਰਤਮੰਦ ਲੋਕਾਂ ਦੇ ਘਰ ਘਰ ਜਾ ਕੇ ਪਹੁੰਚਾਈਆਂ, ਨਵੀਆਂ ਗਲੀਆਂ ਬਣਾਈਆਂ ਗਈਆਂ, ਜੋ ਸਟਰੀਟ ਲਾਈਟ ਦੀ ਸਮੱਸਿਆ ਹੈ, ਨਵੀਆਂ ਸਟਰੀਟ ਲਾਈਟਾਂ ਲਗਵਾਈਆਂ ਗਈਆਂ। ਉਹ ਸਰਕਾਰੀ ਸਹੂਲਤਾਂ ਹੀ ਹਰ ਘਰ ਪਹੁੰਚਾਈਆਂ ਗਈਆਂ ਹੈ। ਸਰ, ਸਾਡੀ ਜਿਹੜੀ ਵਾਰਡ ਹੈ, ਵਾਰਡ ਨੰਬਰ 16, 17, ਸਰ, ਇਹ 'ਚ ਆਪਾਂ ਸਰ ਸੀਵਰੇਜ ਜਿਹੜੇ ਪਾਣੀ ਜਿਹੜਾ ਇਕੱਠਾ ਹੁੰਦਾ ਨਾ ਸਰ, ਸਾਡੇ ਸਰ ਸੈਣੀ ਗੈਸਟ ਹਾਊਸ ਨਾ ਵਾਰਡ ਨੰਬਰ 16 'ਚ ਹੁੰਦਾ ਇਕੱਠਾ, ਨਾ 17 'ਚ ਹੁੰਦਾ ਸਰ। ਜਦੋਂ ਬਾਰਿਸ਼ ਹੁੰਦੀ ਹੈ ਸਰ, ਤੁਸੀਂ ਦੇਖੋ ਕਿਤੇ ਪਹਿਲਾਂ ਪਾਣੀ ਹੁੰਦਾ ਰਿਹਾ ਪਹਿਲੇ ਟਾਈਮ 'ਚ ਇਕੱਠਾ, ਅੱਜ ਦੀ ਤਰੀਕ ਦੇਖੋ ਸੈਣੀ ਗੈਸਟ ਹਾਊਸ ਗਲੀ 'ਚ ਹੋਏਗਾ, ਪਾਣੀ ਇਕੱਠਾ ਨਹੀਂ ਹੋਏਗਾ ਸਰ। ਜੇ ਕਿਤੇ ਬਾਈ ਚਾਂਸ ਸਰ ਬਹੁਤਾ ਕਿਤੇ ਪਾਣੀ, ਬਾਰਿਸ਼ ਹੋਏ ਤੇਜ਼, ਫੇਰ ਕਿਤੇ ਕਹਿ ਸਕਦੇ ਨੇ, ਨੋਰਮਲ ਜਿਹਾ ਪਾਣੀ ਸਾਡੇ ਵਾਰਡ 'ਚ ਇਕੱਠਾ ਨਹੀਂ ਹੁੰਦਾ ਹੈ। ਸਾਡੀ ਵਾਰਡ ਦੇ ਲੋਕ ਬਹੁਤ ਸਮਝਦਾਰ ਹੈ, ਉਹਨਾਂ ਨੂੰ ਪਤਾ ਇੰਨੇ ਸਾਲਾਂ ਤੋਂ ਕੌਣ ਮਿਹਨਤ ਕਰ ਰਿਹਾ ਵਾ ਤੇ ਵੋਟ ਦਾ ਕੌਣ ਹੱਕਦਾਰ ਹੈ। ਬਹੁਤ ਸਮਝਦਾਰ ਹੈ ਵਾਰਡ ਨੰਬਰ 16 ਦੇ ਲੋਕ।